ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਬਹੁਤ ਹੀ ਸਤਿਕਾਰਯੋਗ ਮੇਰੇ ਸਾਥੀ ਭੈਣ ਭਰਾ ਜਿਹੜੇ ਬੈਠੇ ਆ, ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਆਪਣੇ ਮਜ਼ਦੂਰਾਂ ਦੇ ਨਾਲ ਜਿਹੜੇ ਅਤਿਆਚਾਰ ਦਿਨੋਂ ਦਿਨ ਹੋ ਰਹੇ ਆ, ਜਿਹੜੇ ਪੰਜ ਚਾਰ ਕੇਸ ਆ ਇਹੋ ਜਿਹੇ ਆ ਜਿਹੜੇ ਅੱਜ ਤੀਕ ਪੁਲਿਸ ਨੇ ਉਹਨਾਂ ਦੀ ਸੁਣਵਾਈ ਨਹੀਂ ਕੀਤੀ।
ਓਪਨ।
ਇਸ ਕਰਕੇ ਆਪਾਂ ਫੌਰੀ ਤੌਰ ਤੇ ਅੱਜ ਮੀਟਿੰਗ ਰੱਖੀ ਆ ਆਪਣੇ ਪ੍ਰਧਾਨ, ਜ਼ਿਲ੍ਹਾ ਪ੍ਰਧਾਨ ਮਹਿੰਦਰ ਜੀ ਦੇ ਕਹਿਣ ਤੇ ਆਪਾਂ।
ਆ।
ਇਸ ਕਰਕੇ ਆਪਾਂ ਨੂੰ ਮਜ਼ਦੂਰਾਂ ਨੂੰ, ਸਾਰੇ ਮਜ਼ਦੂਰ ਆਪਾਂ ਖੜੇ ਆ, ਕਿਉਂਕਿ ਲੜਾਈ ਜਿਹੜੀ ਬਹੁਤ ਵੱਡੀ ਹੈ ਭੈਣੋ ਭਰਾਓ, ਕਿ ਸਰਮਾਏਦਾਰ ਜਿਹੜੀਆਂ ਧਿਰਾਂ ਉਹ ਮਜ਼ਦੂਰਾਂ ਦਾ ਕੁਝ ਵੱਟਣ ਨਹੀਂ ਦਿੰਦੀਆਂ। ਇਸ ਕਰਕੇ ਆਪਾਂ ਨੂੰ ਇਹ ਆ ਵੀ ਮਜ਼ਦੂਰ ਆ ਜਿਹੜੇ ਆਪਾਂ ਨੂੰ ਆਪਾਂ ਨੂੰ ਇਕੱਠੇ ਹੋਣਾ ਚਾਹੀਦਾ ਮਜ਼ਦੂਰਾਂ ਨੂੰ। ਜਿੰਨਾ ਚਿਰ ਆਪਾਂ ਮਜ਼ਦੂਰ ਆ ਜਿਹੜੇ ਇੱਕ ਦੂਰੀ ਵੀ ਨਹੀਂ ਸਾਥੀਓ ਲੰਘਦੇ, ਓਨਾ ਚਿਰ ਆਪਣਾ ਮਜ਼ਦੂਰਾਂ ਦਾ ਕੁਝ ਨਹੀਂ ਵਟਿਆ ਜਾਣਾ। ਇਸ ਕਰਕੇ ਅਸੀਂ ਕਹਿੰਦੇ ਵੀ ਮਜ਼ਦੂਰ ਇਕੱਠੇ ਹੋਵੋ, ਚਾਹੇ ਉਹ ਪੁਲਿਸ ਦਾ ਜ਼ਬਰ ਕਿਉਂ ਨਾ ਹੋਵੇ, ਚਾਹੇ ਇਹ ਸਰਮਾਏਦਾਰ ਪਾਰਟੀਆਂ ਦਾ ਜ਼ਬਰ ਕਿਉਂ ਨਾ ਹੋਵੇ, ਪਰ ਇਹ ਜ਼ਬਰ ਨੂੰ ਭੈਣੋ ਭਰਾਓ ਨੱਥ ਪਾਉਣ ਲਈ ਆਪਾਂ ਨੂੰ ਗਰੀਬਾਂ ਨੂੰ ਇਕੱਠੇ ਹੋਣਾ ਚਾਹੀਦਾ ਆ। ਤੁਸੀਂ ਵੇਖ ਲਓ, ਅਸੀਂ ਕੀੜੇ ਪਕੌੜਿਆਂ ਦੀ ਜ਼ਿੰਦਗੀ ਜਿਉਂਦੇ ਹਾਂ ਅਸੀਂ। ਆਹ ਸਾਰੀ ਦਿਹਾੜੀ ਇੱਥੇ ਹੀ ਆਵਾਜ਼ਾਂ ਮਾਰਦੇ ਵੀ ਸਾਨੂੰ ਕੋਈ ਦਿਹਾੜੀ ਦੇ ਕੇ ਜਾਓ। ਆਹ ਚੌਂਕ ਦੇ ਵਿੱਚ ਅਸੀਂ ਖੜਦੇ ਆ। ਮੈਨੂੰ ਇੱਕ ਗੱਲ ਦਾ ਜਵਾਬ ਦਿਓ ਜੇ ਕਿ ਜਦੋਂ ਬੱਚਾ ਜਨਮ ਲੈਂਦਾ, ਉਹਨੂੰ ਪਤਾ ਮੇਰੀ ਜਾਤ ਤੇ ਗੋਤ ਕੀ ਹੈ। ਇਹ ਜਿੰਨੇ ਜਿਹੜੇ ਧਨਾਢ ਬੰਦਿਆਂ ਨੇ, ਜਿਨ੍ਹਾਂ ਨੇ ਜ਼ਮੀਨਾਂ, ਵੱਡੇ ਵੱਡੇ ਕਾਰਪੋਰੇਟ ਘਰਾਣੇ ਜਿਨ੍ਹਾਂ ਨੇ ਜ਼ਮੀਨਾਂ ਤੇ ਕਬਜ਼ੇ ਕੀਤੇ ਹੋਏ ਆ, ਇਹ ਇਹ ਜ਼ਮੀਨਾਂ ਕੋਈ ਨਾਲ ਨਹੀਂ ਕੋਈ ਲੈ ਕੇ ਆਇਆ ਜਾਂ ਕੋਈ ਮਰਨ ਲੱਗਾ ਨਾਲ ਨਹੀਂ ਸਾਥੀਓ ਜ਼ਮੀਨਾਂ ਲੈ ਕੇ ਜਾਂਦਾ। ਇਸ ਕਰਕੇ ਸਾਡੇ ਮਜ਼ਦੂਰ ਆ ਜਿਹੜੇ, ਅਸੀਂ ਇੱਕ ਪ੍ਰਮਾਤਮਾ ਤੇ ਆਸ ਲਾ ਕੇ ਰੱਖਦੇ ਆ ਵੀ ਜੋ ਕਿਸਮਤ ਦੇ ਵਿੱਚ ਲਿਖਿਆ ਆਪਾਂ ਨੂੰ ਮਿਲ ਜਾਣਾ। ਫਿਰ ਕਿਸਮਤ ਦੇ ਵਿੱਚ ਭੈਣੋ ਭਰਾਓ ਜੇ ਦਸ ਵਜੇ ਆਪਣੇ ਰੋਟੀ ਲਿਖੀ ਆ ਤੇ ਫਿਰ ਤਾਂ ਲੋੜ ਹੀ ਨਹੀਂ ਆਪਾਂ ਨੂੰ ਹੱਥ ਲਾਉਣ ਦੀ, ਉਹ ਮਿਲ ਹੀ ਜਾਣੀ ਆ।
ਆਉਂਦੀ ਉੱਧਰ।
ਕੋਈ ਕਿਸਮਤ ਨਹੀਂ, ਇਹ ਕਿਸਮਤ ਨਾਲ ਬਣਾਉਣੀ ਪੈਂਦੀ ਹੈ।
ਪਾਡੇ ਮਾਰਦਾ ਬੋਲਾ। ਬੋਲਾ।
ਕਿਉਂਕਿ ਆ ਤੁਸੀਂ ਇੱਕ ਇਕੱਤੀ ਮਾਰਚ ਨੂੰ ਆਪਣੇ ਮਜ਼ਦੂਰ ਦੇ ਉੱਤੇ ਹਮਲਾ ਹੋਇਆ, ਇੱਕ ਘੰਟੇ ਕੁੱਟਮਾਰ ਆਪਣੇ ਮਜ਼ਦੂਰ ਨਾਲ ਕਰਕੇ ਗਏ ਆ, ਪਰ ਉਹ ਅਜੇ ਤੀਕ ਭੈਣੋ ਭਰਾਓ ਉਹ ਜਿਹੜੀ ਮਜ਼ਦੂਰ ਨਾਲ ਪੁਲਿਸ ਨੇ ਅਜੇ ਤੀਕ ਨਹੀਂ ਨਹੀਂ ਮਤਲਬ ਕਿ ਕੋਈ ਗੱਲਬਾਤ ਕੀਤੀ ਉਹ, ਕਿਉਂਕਿ ਸਰਮਾਏਦਾਰਾਂ ਦੀ ਪੁਲਿਸ ਸਾਥ ਦੇ ਰਹੀ ਹੈ।
ਪਾਡੇ ਮਾਰਦਾ ਬੋਲਾ।
ਜੇ ਆਪਣਾ ਡੰਡਾ ਕਾਇਮ ਹੈ ਤੇ ਇਹ ਪ੍ਰਸ਼ਾਸਨ ਵੀ ਫਿਰ ਆਪਣੇ ਗੋਤਰੇ ਪੈਰੀਂ ਹੱਥ ਲਾਉਂਦਾ। ਤੇ ਫਿਰ ਆਇਆ ਜਿਹੜਾ ਪੱਤਰਕਾਰ ਦੇ ਪਿਛਲੀ ਵਾਰ ਜਿਹੜੀ ਪੱਤਰਕਾਰ ਦੀ ਬੇਟੀ ਦੇ ਨਾਲ ਛੇੜਛਾੜ ਹੋਈ ਸੀਗੀ, ਉਹ ਇੱਕ ਮਹੀਨਾ ਲੜਾਈ ਚੱਲਦੀ ਰਹੀ, ਪਰ ਜਦੋਂ ਜਥੇਬੰਦੀਆਂ ਇਕੱਠੀਆਂ ਹੋ ਗਈਆਂ, ਨਾਲ ਦੀ ਨਾਲ ਉਹਨਾਂ ਨੂੰ ਪਰਚਾ ਪਰਚਾ ਕੱਟਣਾ ਪਿਆ ਤੇ ਨਾਲ ਦੀ ਨਾਲ ਉਹਨਾਂ ਨੂੰ ਗ੍ਰਿਫਤਾਰ ਕਰਨਾ ਪਿਆ ਉਹਨਾਂ ਨੂੰ। ਇਸ ਕਰਕੇ ਅਸੀਂ ਕਹਿੰਦੇ ਵੀ ਆਪਾਂ ਨੂੰ ਇਕੱਠੇ ਹੋਣਾ ਚਾਹੀਦਾ ਮਜ਼ਦੂਰਾਂ ਨੂੰ। ਆ ਤੁਸੀਂ ਵੇਖੋ ਦਿਨੋਂ ਦਿਨ ਹੁਣ ਇਲੈਕਸ਼ਨ ਆ ਗਏ, ਹੁਣ ਬਰਸਾਤੀ ਡੱਡੂ ਵੇਖੋ ਕਿੰਨੇ ਆਪਾਂ ਨੂੰ ਜੱਫੀਆਂ ਵੀ ਪਾਉਂਦੇ ਵੀ ਮੈਨੂੰ ਵੋਟਾਂ ਪਾਓ, ਮੈਂ ਬਹੁਤ ਕੁਝ ਤੁਹਾਡੇ ਲਈ ਕਰੂੰਗਾ।
ਫੋਟੋ ਆਈ ਜਾਂਦੀ ਹੈ ਨਾ।
ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਸਾਰੇ ਆਪਾਂ ਪਿੰਡਾਂ ਦੇ ਰਹਿਣ ਵਾਲੇ ਮਜ਼ਦੂਰ, ਸ਼ਹਿਰਾਂ ਦੇ ਰਹਿਣ ਵਾਲੇ ਆ, ਜੇ ਕੋਈ ਆਪਣਾ ਮਜ਼ਦੂਰ ਦੀ ਕਿਸੇ ਦੀ ਡੈਥ ਹੋ ਜਾਂਦੀ ਹੈ ਜਾਂ ਕਿਸੇ ਮਜ਼ਦੂਰ ਨਾਲ ਘਟਨਾ ਵਾਪਰਦੀ ਹੈ, ਕੀ ਸਾਡੇ ਲੀਡਰ ਆ ਕੇ ਮੰਗ ਕੇ ਬਹਿੰਦੇ ਆ ਕਿ ਸਾਡੇ ਮਜ਼ਦੂਰਾਂ ਦੀ ਬਾਤ ਪੁੱਛਦਾ ਕੋਈ ਆ ਕੇ?
ਫੋਨ ਆਈ ਜਾਂਦਾ।
ਜਾਂ ਸਾਡੀ ਬੇਟੀ ਦਾ ਵਿਆਹ, ਕੋਈ ਕਿਸੇ ਨੇ ਆ ਕੇ ਚੈੱਕ ਦਿੱਤਾ ਆ ਕੇ ਵੀ ਯਾਰ ਮੈਂ ਤੁਹਾਡੀ ਮਦਦ ਕਰਦਾ? ਇਹ ਓਨਾ ਚਿਰ ਹੀ ਆਉਂਦੇ ਆ ਜਦੋਂ ਉਹਨਾਂ ਨੂੰ ਵੋਟਾਂ ਦਾ ਲਾਲਚ ਹੁੰਦਾ। ਆ ਐਮਪੀ ਦੇ ਇਲੈਕਸ਼ਨ ਆ, ਆ ਮੇਰੇ ਹਿਸਾਬ ਨਾਲ ਕਿੰਨੀ ਤਰੀਕ
ਸਹੀ ਗੱਲ ਆ, ਉਹਨਾਂ ਚਿਰ ਹੀ ਆ, ਉਸ ਤੋਂ ਬਾਅਦ ਕੋਈ ਨਹੀਂ ਪੁੱਛਦਾ।
ਇੱਕ ਤਰੀਕ ਨੂੰ ਵੋਟਾਂ ਪੈਣੀਆਂ ਸਾਥੀਓ, ਉਦੋਂ ਮੁੜ ਕੇ ਕਿਸੇ ਨੇ ਤੁਹਾਡੀ ਬਾਤ ਨਹੀਂ ਪੁੱਛਣੀ, ਕਿਸੇ ਨੇ ਤੁਹਾਡੇ ਕੋਲ ਨਹੀਂ ਆਉਣਾ। ਇਹ ਵੋਟਾਂ ਦੀ ਇੱਕ ਸੀਮਤ ਹੈ। ਇਹ ਅਸੀਂ ਇਹਨਾਂ ਨੂੰ ਜਿਹੜੀ ਹੈ ਨਾ ਖੂਨ ਚੀਰੀਆਂ ਲੋਕਾਂ ਕਹਿੰਦੇ ਆ, ਕਿਉਂਕਿ ਇਹ ਸੱਤਰ ਪਝੱਤਰ ਸਾਲ ਤੋਂ ਜਿਹੜਾ ਸਾਡਾ ਖੂਨ ਹੈ ਨਿਚੋੜਦੇ ਆ ਰਹੇ ਆ। ਇਹ ਖੂਨ ਨੂੰ ਨਿਚੋੜਨਾ ਜੇ ਭੈਣੋ ਭਰਾਓ ਰੋਕਣਾ ਆਪਾਂ, ਤੇ ਫਿਰ ਸਾਰੇ ਭਰਾਵਾਂ ਨੂੰ ਆਪਾਂ ਨੂੰ ਇਕੱਠੇ ਹੋਣਾ ਪਊਗਾ। ਜਿੰਨਾ ਚਿਰ ਆਪਾਂ ਇਕੱਠੇ ਨਹੀਂ ਹੁੰਦੇਗੇ, ਓਨਾ ਚਿਰ ਕੁਛ ਨਹੀਂ ਵੱਟਿਆ ਜਾਣਾ। ਅਸੀਂ ਕਹਿੰਦੇ ਵੀ ਜਿਹੜੀ ਮਨਰੇਗਾ ਦੀ ਅਸੀਂ ਲੜਾਈ ਲੜ ਰਹੇ ਹਾਂ, ਅਸੀਂ ਕਹਿੰਦੇ ਵੀ ਮਨਰੇਗਾ ਦੀ ਜਿਹੜੀ ਲੜਾਈ ਹੈ, ਉਹ ਮਨਰੇਗਾ ਦੇ ਜਿਹੜੇ ਮਜ਼ਦੂਰ ਸ਼ਹਿਰਾਂ ਦੇ ਵਿੱਚ ਬੈਠੇ, ਅਸੀਂ ਕਹਿੰਦੇ ਉਹ ਮਨਰੇਗਾ ਨਾਲ ਜੋੜੇ ਜਾਣ, ਕਿਉਂਕਿ ਸ਼ਹਿਰਾਂ ਦੇ ਵਿੱਚ ਮਜ਼ਦੂਰਾਂ ਨੂੰ ਸਹੂਲਤਾਂ ਨਹੀਂ ਮਿਲਦੀਆਂ। ਪਿੰਡਾਂ ਦੇ ਵਿੱਚ ਕਾਫੀ ਸਹੂਲਤਾਂ ਮਜ਼ਦੂਰਾਂ ਨੂੰ ਮਿਲ ਜਾਂਦੀਆਂ, ਪਰ ਸ਼ਹਿਰਾਂ ਦੇ ਵਿੱਚ ਨਹੀਂ ਮਿਲਦੀਆਂ। ਅਸੀਂ ਕਹਿੰਦੇ ਵੀ ਜਿਹੜਾ ਚੌਂਕ ਦੇ ਵਿੱਚ ਮਜ਼ਦੂਰ ਸਾਡਾ ਕੋਈ ਖੜਦਾ, ਚੌਂਕ ਵਿੱਚ ਖੜਦੇ,
ਨਾ ਐਵੇਂ ਕਾਹਤੋਂ ਬਣਾਈ ਨਾ, ਮੇਰੀ ਕਾਹਤੋਂ ਬਣਾਈ ਜਾਂਦਾ?
ਇਹਦੀ ਵੀ ਬਣਾ ਦੇ ਯਾਰ।
ਇਹਨਾਂ ਦਾ ਸਰਕਾਰ ਹੈ ਜਿਹੜੀ ਉਹ ਪੱਕਾ ਪ੍ਰਬੰਧ ਕਰੇ ਇਹਨਾਂ ਦਾ, ਇਹਨਾਂ ਨੂੰ ਪੱਕੀ ਪੱਕੀ ਤਨਖਾਹ ਦੇਵੇ ਇਹਨਾਂ ਨੂੰ।
ਉਹ ਚੁੱਪ ਕਰ।
ਆ ਬਹੁਤ ਸਾਰੇ ਅਦਾਰੇ ਇਹੋ ਜਿਹੇ ਆ, ਜਿਵੇਂ ਪਾਰਕ ਪਾਰਕ ਕਿੰਨੇ ਹਜ਼ਾਰਾਂ ਪਾਰਕ ਬਣੇ ਹੋਏ ਸ਼ਹਿਰਾਂ ਦੇ ਵਿੱਚ, ਉਹਨਾਂ ਨੂੰ ਪਾਣੀ ਪਾਉਣ ਦੇ ਇਹਨਾਂ ਨੂੰ ਰੱਖਿਆ ਜਾਵੇ, ਉਹਨਾਂ ਨੂੰ ਹੋਰ ਸੇਵਾ ਵਾਧੂ ਸੜਕਾਂ ਦੀ ਸਫਾਈਆਂ ਕਰਨ ਵਾਲੀਆਂ ਹੁੰਦੀਆਂ।
ਵਰਤੇ ਐ ਨੂੰ ਝਾਕ ਮਾੜਾ ਜਿਹਾ।
ਪਰ ਅਸੀਂ ਕਹਿੰਦੇ ਵੀ ਸਾਨੂੰ ਹੱਥ ਕਰਨ ਦੀ ਕਿਤੇ ਨਾ ਲੋੜ ਪਵੇ, ਸਰਕਾਰ ਇਹੋ ਜਿਹਾ ਸਾਡਾ ਪ੍ਰਬੰਧ ਕਰੇ ਵੀ ਇਹਨਾਂ ਨੂੰ ਰੁਜ਼ਗਾਰ ਦੇਵੇ ਪੱਕਾ। ਆ ਤੁਸੀਂ ਵੇਖੋ, ਹਜ਼ਾਰਾਂ ਮੰਡੀਆਂ ਭਗਵੰਤ ਮਾਨ ਨੇ ਹੁਣ ਬੰਦ ਕਰਤੀਆਂ, ਜਿਹੜੀਆਂ ਲੇਬਰ ਕੰਮ ਕਰਦੀ ਮੰਡੀਆਂ ਦੇ ਵਿੱਚ। ਕਿੰਨੇ ਲੋਕਾਂ ਮਜ਼ਦੂਰਾਂ ਦੇ ਬੰਦ ਹੋ ਜਾਣੇ, ਚੁੱਲ੍ਹੇ ਹੋ ਜਾਣੇ। ਪਰ ਇਹ ਬੇਈਮਾਨ ਸਰਕਾਰ ਹੈ ਜਿਹੜੀ ਦਿਨੋਂ ਦਿਨ ਸਾਡਾ ਰੁਜ਼ਗਾਰ ਜਿਹੜਾ ਖੋਹਿਆ ਜਾ ਰਿਹਾ, ਪਰ ਇਹਦੇ ਉੱਤੇ ਕੋਈ ਵੀ ਸਰਕਾਰ ਬੋਲਣ ਦੀ ਧਿਆਨ ਨਹੀਂ ਦੇ ਰਹੀ ਵੀ ਮਜ਼ਦੂਰਾਂ ਦਾ ਕੰਮ ਖੋਹਿਆ ਜਾ ਰਿਹਾ, ਵੀ ਇਹਨਾਂ ਨੂੰ ਕੋਈ ਨਾ ਕੋਈ ਇਹੋ ਜਿਹਾ ਪੱਕਾ ਪ੍ਰਬੰਧ ਇਹਨਾਂ ਦਾ ਕੀਤਾ ਜਾਵੇ ਜਿਹੜਾ ਇਹਨਾਂ ਦੇ ਚੁੱਲ੍ਹੇ ਜਿਹੜੇ ਆ ਉਹ ਤਪ ਸਕਣ।
ਫੋਟੋ ਬਹੁਤ ਸਾਫ਼ ਆਉਂਦੀ ਸੀ ਤੇਰੀ ਇੱਥੇ।
ਉਹਦਾ ਮੋਬਾਈਲ ਵੀ।
ਇਸ ਕਰਕੇ ਲੜਾਈ ਹੈ ਸਾਥੀਓ। ਅੱਜ ਹੁਣ ਇੱਕ ਅਸੀਂ ਗੱਲ ਮਿੱਥੀ ਆ ਵੀ ਜਿਹੜਾ ਇਹ ਖੜੇ ਆ ਬੀਜੇਪੀ ਨੂੰ ਛੱਡ ਕੇ ਜਿਹੜੇ ਐਮਪੀ ਖੜੇ ਆ ਕਾਂਗਰਸ ਦੇ, ਅਕਾਲੀ ਆ, ਝਾੜੂ ਵਾਲੇ, ਇਹਨਾਂ ਨੂੰ ਮੰਗ ਪੱਤਰ ਦਿੱਤੇ ਜਾਣ।
ਇਹ ਗਿਆਰਾਂ ਹਜ਼ਾਰ ਦਾ ਆ ਜਾਂਦਾ। ਹਾਂ, ਗਿਆਰਾਂ ਹਜ਼ਾਰ ਦਾ। ਨਗਦ ਦਾ ਗਿਆਰਾਂ ਹਜ਼ਾਰ ਦਾ ਆ ਜਾਂਦਾ, ਮੁੜ ਕੇ ਕਿਸ਼ਤਾਂ ਕੁਸ਼ਤਾਂ ਦੇ ਉੱਤੇ ਨਾਲ ਹੀ ਪੈ ਜਾਂਦਾ।
ਮੰਗ ਪੱਤਰ ਇਹ ਦਿੱਤੇ ਜਾਣ ਵੀ ਜਿਹੜੇ ਇੱਕ ਤਾਂ ਪਹਿਲ ਆਧਾਰ ਤੇ ਜਿਹੜੇ ਚੌਂਕ 'ਚ ਸਾਡੇ ਭਰਾ ਖੜਦੇ ਆ, ਇਹਨਾਂ ਦਾ ਤੁਸੀਂ ਕੀ ਵਿਧਾਨ ਸਭਾ ਦੇ ਵਿੱਚ ਜਾ ਕੇ, ਲੋਕ ਸਭਾ ਦੇ ਵਿੱਚ ਜਾ ਕੇ ਵੀ ਇਹਨਾਂ ਦੀ ਤੁਸੀਂ ਆਵਾਜ਼ ਉਠਾਓਗੇ ਐਮਪੀ ਜਿੱਤਦਿਆਂ ਦੇ ਨਾਲ ਵੀ ਇਹਨਾਂ ਨੂੰ ਪੱਕਾ ਪ੍ਰਬੰਧ ਕੀਤਾ ਜਾਵੇ, ਸਾਡੇ ਨਾਲ ਇਹ ਵਾਅਦਾ ਕਰੋ।
ਪੰਜਾਹ ਕੱਲ।
ਉਹ ਅੱਜ ਆਪਾਂ ਇੱਥੋਂ ਮਿਲ ਕੇ ਸਾਰਿਆਂ ਨਾਲ ਰਾਏ ਕਰਕੇ ਮੰਗ ਪੱਤਰ ਬਣਾਵਾਂਗੇ ਵੀ ਇਹਨਾਂ ਦਾ ਪ੍ਰਬੰਧ ਕੀਤਾ ਜਾਵੇ। ਜਦੋਂ ਤੁਸੀਂ ਜਿੱਤੋਗੇ, ਵੀ ਜਿੱਤਦਿਆਂ ਨਾਲ ਇਹਨਾਂ ਦੀ ਆਵਾਜ਼ ਤੁਸੀਂ ਖੜਕਾਓਗੇ ਲੋਕ ਸਭਾ ਦੇ ਵਿੱਚ।
ਲਾਡੇ ਇਹਨੂੰ ਝਾਕ। ਲਾਡੇ ਦੀ ਫੋਟੋ ਵੇਖ ਲਾ ਲਾਡੇ ਦੀ।
ਦੂਜੀ ਮੰਗ ਹੈ ਜਿਹੜੀ ਉਹ ਅਸੀਂ ਕਹਿੰਦੇ ਵੀ ਜਿਹੜਾ ਸ਼ਹਿਰਾਂ ਦੇ ਵਿੱਚ ਮਜ਼ਦੂਰ ਬੈਠਾ, ਸਾਡੀਆਂ ਧੀਆਂ ਭੈਣਾਂ ਜਿਹੜੀਆਂ ਪੋਚੇ ਲਾਉਣ ਜਾਂਦੀਆਂ, ਉਹਨਾਂ ਦਾ ਗੁਜ਼ਾਰਾ ਹੁੰਦਾ ਵਿਚਾਰੀਆਂ ਦਾ, ਹਜ਼ਾਰ ਹਜ਼ਾਰ ਰੁਪਈਏ ਤੇ ਮਹੀਨਾ ਵਿਚਾਰੀਆਂ ਪੋਚਾ ਲਾਉਂਦੀਆਂ, ਉਹਨਾਂ ਨੂੰ ਮਨਰੇਗਾ ਦੇ ਨਾਲ ਜੋੜਿਆ ਜਾਵੇ, ਸਾਰਾ ਸਾਲ ਉਹਨਾਂ ਨੂੰ ਮਨਰੇਗਾ ਦਾ ਕੰਮ ਦਿੱਤਾ ਜਾਵੇ। ਦੂਜੀ ਤੀਜੀ ਮੰਗ ਹੈ ਜਿਹੜੀ ਸਾਥੀਓ, ਅਸੀਂ ਕਹਿੰਦੇ ਵੀ ਜਿਹੜੇ ਹੈਂਡੀਕੈਪਟ ਆ ਜਾਂ ਵਿਧਵਾ ਜਾਂ ਬੁਢਾਪਾ ਅੰਗਹੀਣ ਹੈ, ਉਹਨਾਂ ਦੀ ਘੱਟੋ ਘੱਟ ਲੰਮੇ ਸਮੇਂ ਤੋਂ ਜਿਹੜੀ ਆ ਉਹ ਪੈਨਸ਼ਨ ਦਾ ਲਟਕੀ ਆ ਰਹੀ ਆ ਰਹੀ ਹੈ, ਵੀ ਉਹਨਾਂ ਦੀ ਪੰਜ ਹਜ਼ਾਰ ਰੁਪਏ ਪੈਨਸ਼ਨ ਕੀਤੀ ਜਾਵੇ, ਕਿਉਂਕਿ ਉਹ ਵਿਚਾਰੇ ਕੰਮ ਨਹੀਂ ਕਰ ਸਕਦੇ।
ਪੈਸੇ ਬਹੁਤ ਬਣਨੇ ਦੋਵਾਂ ਨੇ। ਆ ਵੋਟਾਂ ਦਿਖਾ ਕੇ ਪੈਸੇ ਬਹੁਤ ਬਣਨਗੇ ਇਹਨਾਂ ਗਰੰਟੀ ਆ। ਆਹ ਫੋਨ ਆਈ ਜਾਂਦਾ ਯਾਰ ਜੀ ਗੁਰਦੀਪ।
ਇਸ ਕਰਕੇ ਅਸੀਂ ਕਹਿੰਦੇ ਵੀ ਐਮਪੀਆਂ ਨੂੰ ਜਿਹੜੇ ਮੰਗ ਪੱਤਰ ਦਿੱਤੇ ਜਾਣ। ਦੂਜੀ ਗੱਲ ਰਹੀ ਜਿਹੜੀ ਥਾਣਿਆਂ ਦੀ ਸੀਮਤ ਆ, ਸਾਡੇ ਵੀਰ ਤਿੰਨ ਚਾਰ ਕਹਿੰਦੇ ਨੇ ਪਏ, ਉਹ ਪੁਲਿਸ ਤੇ ਦਬਾਅ ਬਣਾਇਆ ਜਾਵੇ ਘੱਟ ਕਰਕੇ, ਉਹਨਾਂ ਨੂੰ ਜਿਹੜਾ ਇਨਸਾਫ ਹੈ, ਜਿਹੜੇ ਸਾਡੇ ਸਾਡੀਆਂ ਸਾਡੇ ਸਾਥੀਆਂ ਨਾਲ ਕੁੱਟਮਾਰ ਹੋਈ ਹੈ ਜਾਂ ਕਿਸੇ ਸਾਡੇ ਦਿਹਾੜੀ ਮਜ਼ਦੂਰ ਦੇ ਪੈਸੇ ਨੱਪੇ ਆ, ਉਹਦੇ ਤੇ ਦਬਾਅ ਪਾ ਕੇ ਉਹਨੂੰ ਪੈਸੇ ਦਵਾਏ ਜਾਣ। ਤੇ ਅੱਜ ਦੇ ਵਿਸ਼ੇ 'ਚ ਇਹ ਸਾਥੀਓ ਆਪਾਂ ਮੀਟਿੰਗ ਕਰਨੀ ਸੀਗੀ।
ਤੇ ਸਾਰੇ ਸਾਥੀਆਂ ਨੇ ਤੁਸੀਂ ਆਪ ਦੇ ਵਿੱਚ ਆਵਾਜ਼ ਲੰਘਦੀਆਂ ਸਾਡੀਆਂ ਗੱਲਾਂ ਤੋਂ ਨਹੀਂ ਲੱਗੀਆਂ ਕਿ ਆਪਾਂ ਨੂੰ ਲੜਾਈ ਤੇ ਲੜਨੀ ਚਾਹੀਦੀ ਆ, ਤੇ ਸਾਰਿਆਂ ਨੇ ਹੱਥ ਖੜੇ ਕਰਕੇ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹੱਕ ਲੈ ਕੇ ਰਹਾਂਗੇ, ਲੈ ਕੇ ਰਹਾਂਗੇ, ਲੈ ਕੇ ਰਹਾਂਗੇ। ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ,
ਕੈਮਰੇ ਮੂਹਰੇ ਬਾਹੁੰਦੇ ਨਾ।
ਕੋਈ ਪ੍ਰਧਾਨ ਜਿੰਦਾਬਾਦ, ਕੋਈ ਪ੍ਰਧਾਨ।